75 ਦੀ ਉਮਰ ਵਿੱਚ 20 ਦੀ ਉਮਰ ਦੇ ਜਵਾਨ ਲੱਗੋਗੇ, ਬਜ਼ੁਰਗਾਂ ਦੀਆਂ ਇਹਨਾਂ ਗੱਲਾਂ ਨੂੰ ਪੱਲੇ ਬੰਨ੍ਹ ਲਓ। ਨੰਬਰ 1, ਜਦੋਂ ਵੀ ਤੁਸੀਂ ਉੱਠਦੇ ਹੋ ਜਾਂ ਫਿਰ ਸੌਂਦੇ ਹੋ, ਉਸ ਸਮੇਂ ਇਸ ਗੱਲ ਦਾ ਖਾਸ ਖਿਆਲ ਰੱਖੋ, ਪਾਣੀ ਦਾ ਗਲਾਸ ਪੀਣਾ ਹੀ ਪੀਣਾ ਹੈ। ਇਸ ਨਾਲ ਤੁਹਾਡੇ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ, ਜੋ ਤੁਹਾਨੂੰ ਪੂਰੀ ਜ਼ਿੰਦਗੀ ਜਵਾਨ ਰੱਖਦੇ ਹਨ। ਨੰਬਰ 2, ਜਦੋਂ ਵੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਖਾਣਾ ਖਾਂਦੇ ਹੋ, ਭੁੱਲ ਕੇ ਵੀ ਤੁਰੰਤ ਬਾਅਦ ਕੋਲਡ ਡਰਿੰਕ ਨਾ ਪੀਵੋ। ਇਹ ਤੁਹਾਡੇ ਸ਼ੂਗਰ ਲੈਵਲ ਨੂੰ ਬਹੁਤ ਤੇਜ਼ੀ ਨਾਲ ਵਧਾ ਦਿੰਦਾ ਹੈ, ਜਿਸ ਨਾਲ ਤੁਸੀਂ ਅਨੇਕਾਂ ਹੀ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਹੋ। ਨੰਬਰ 3, ਜੇਕਰ ਤੁਸੀਂ ਆਪਣੀ ਅੱਖਾਂ ਦੀ ਰੌਸ਼ਨੀ ਨੂੰ ਤੇਜ਼ ਕਰਨਾ ਚਾਹੁੰਦੇ ਹੋ ਤਾਂ ਇਹ ਆਸਣ ਰੋਜ਼ਾਨਾ ਜ਼ਰੂਰ ਕਰੋ। ਇਹ ਆਸਣ ਤੁਹਾਡੀ ਅੱਖਾਂ ਦੀ ਰੌਸ਼ਨੀ ਨੂੰ ਤੇਜ਼ੀ ਨਾਲ ਵਧਾਉਣ ਵਿੱਚ ਬਹੁਤ ਮਦਦ ਕਰੇਗਾ। ਨੰਬਰ 4, ਜਿਨ੍ਹਾਂ ਲੋਕਾਂ ਦਾ ਬੀਪੀ ਬਹੁਤ ਜ਼ਿਆਦਾ ਹਾਈ ਹੋ ਜਾਂਦਾ ਹੈ, ਉਹਨਾਂ ਨੂੰ ਰੋਜ਼ਾਨਾ ਇੱਕ ਗਲਾਸ ਨਾਰੀਅਲ ਪਾਣੀ ਪੀਣਾ ਚਾਹੀਦਾ ਹੈ। ਸਾਡੇ ਸਰੀਰ ਅੰਦਰੋਂ ਵਾਧੂ ਸੋਡੀਅਮ ਨੂੰ ਬਾਹਰ ਕੱਢ ਦਿੰਦਾ, ਜਿਸ ਨਾਲ ਬੀਪੀ ਦੀ ਸਮੱਸਿਆ ਠੀਕ ਹੋਣ ਲੱਗ ਜਾਂਦੀ ਹੈ। ਨੰਬਰ 5, ਜੇਕਰ ਤੁਸੀਂ ਤੇਜ਼ੀ ਨਾਲ ਪੇਟ ਦੀ ਚਰਬੀ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਮਿੱਠੀਆਂ ਚੀਜ਼ਾਂ ਤੇ ਡਰਿੰਕਸ ਤੋਂ ਦੂਰੀ ਬਣਾ ਕੇ ਰੱਖੋ। ਇਹ ਸਾਡੇ ਸਰੀਰ ਦੀ ਸਭ ਤੋਂ ਜ਼ਿਆਦਾ ਚਰਬੀ ਵਧਾਉਂਦੇ ਹਨ। ਇਸ ਤੋਂ ਇਲਾਵਾ ਜ਼ਿਆਦਾ ਪ੍ਰੋਟੀਨ ਵਾਲੀਆਂ ਚੀਜ਼ਾਂ ਖਾਓ। ਨੰਬਰ 6, ਜੇਕਰ ਤੁਸੀਂ ਚਾਹੁੰਦੇ ਹੋ ਕਿ ਪੂਰੀ ਜ਼ਿੰਦਗੀ ਜਵਾਨ ਤੇ ਸਿਹਤਮੰਦ ਰਹੋ ਤਾਂ ਰੋਜ਼ਾਨਾ ਪਾਣੀ ਵਿੱਚ ਥੋੜ੍ਹੀ ਜਿਹੀ ਹਲਦੀ ਮਿਕਸ ਕਰਕੇ ਪੀ ਲਓ। ਇਸ ਨਾਲ ਤੁਹਾਡੇ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਣਗੇ। ਨੰਬਰ 7, ਜੇਕਰ ਤੁਸੀਂ ਗੁਰਦੇ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਤਾਂ ਰੋਜ਼ਾਨਾ ਆੜੂ ਖਾਓ, ਕਿਉਂਕਿ ਇਸ ਵਿੱਚ ਪੋਟਾਸ਼ੀਅਮ ਹੁੰਦਾ ਹੈ, ਜੋ ਸਾਡੇ ਸਰੀਰ ਲਈ ਸਿਹਤਮੰਦ ਮੰਨਿਆ ਜਾਂਦਾ ਹੈ, ਜੋ ਪੇਟ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰਨ ਵਿੱਚ ਮਦਦ ਕਰਦਾ ਹੈ ਤੇ ਸਰੀਰ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰਦਾ ਹੈ। ਨੰਬਰ 8, ਜੇਕਰ ਤੁਸੀਂ ਆੜੂ ਦੇ ਤਾਜ਼ੇ ਪੱਤਿਆਂ ਨੂੰ ਚੰਗੀ ਤਰ੍ਹਾਂ ਨਾਲ ਧੋ ਕੇ ਉਹਨਾਂ ਦਾ ਜੂਸ ਬਣਾ ਕੇ ਪੀ ਲਓ ਤਾਂ ਇਸ ਨਾਲ ਤੁਹਾਡੇ ਪੇਟ ਅੰਦਰਲੇ ਕੀੜੇ ਮਕੌੜੇ ਬਹੁਤ ਹੀ ਆਸਾਨੀ ਨਾਲ ਮਰ ਜਾਣਗੇ। ਨੰਬਰ 9, ਜੇਕਰ ਤੁਸੀਂ ਆਪਣੇ ਦੰਦਾਂ ਨੂੰ ਚਮਕਾਉਣਾ ਚਾਹੁੰਦੇ ਹੋ ਤਾਂ ਨਮਕ ਵਿੱਚ ਥੋੜ੍ਹਾ ਜਿਹਾ ਮਿੱਠਾ ਸੋਡਾ ਮਿਕਸ ਕਰ ਲਓ। ਇਸ ਨੂੰ ਕੋਲਗੇਟ ਉੱਪਰ ਲਗਾ ਕੇ ਦੰਦਾਂ ਉੱਪਰ ਬੁਰਸ਼ ਦੀ ਮਦਦ ਨਾਲ ਰਗੜ ਲਓ, ਦੰਦ ਮੋਤੀਆਂ ਦੀ ਤਰ੍ਹਾਂ ਚਮਕ ਜਾਣਗੇ। ਨੰਬਰ 10, ਜੇਕਰ ਤੁਸੀਂ ਨਿਯਮਿਤ ਰੂਪ ਵਿੱਚ ਅਨਾਨਾਸ ਦਾ ਸੇਵਨ ਕਰਦੇ ਹੋ ਤਾਂ ਅੱਖਾਂ ਦੀ ਰੌਸ਼ਨੀ ਨੂੰ ਵਧਾਉਣ ਵਿੱਚ ਮਦਦ ਕਰਦਾ ਹੈ। ਇਸ ਵਿੱਚ ਬੀਟਾ ਕੈਰੋਟੀਨ ਪਾਇਆ ਜਾਂਦਾ ਹੈ, ਜਿਸ ਨੂੰ ਅੱਖਾਂ ਦਾ ਟੌਨਿਕ ਕਿਹਾ ਜਾਂਦਾ ਹੈ। ਬੀਟਾ ਕੈਰੋਟੀਨ ਅਜਿਹਾ ਤੱਤ ਹੈ ਜੋ ਬਹੁਤ ਹੀ ਦੁਰਲੱਭ ਫਲਾਂ ਵਿੱਚ ਪਾਇਆ ਜਾਂਦਾ ਹੈ। ਨੰਬਰ 11, ਜੇਕਰ ਤੁਸੀਂ ਸ਼ਰਾਬ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਕਿਸ਼ਮਿਸ਼ ਵਾਲਾ ਪਾਣੀ ਜ਼ਰੂਰ ਪੀਵੋ। ਇਹ ਸਾਡੇ ਅੰਦਰ ਸ਼ਰਾਬ ਦੀ ਲੱਗੀ ਹੋਈ ਲਤ ਨੂੰ ਖਤਮ ਕਰਨ ਦਾ ਕੰਮ ਕਰਦਾ ਹੈ, ਜਿਸ ਨੂੰ ਪੀਣ ਨਾਲ ਅਸੀਂ ਸ਼ਰਾਬ ਨੂੰ ਬਹੁਤ ਹੀ ਆਸਾਨੀ ਨਾਲ ਛੱਡ ਸਕਦੇ ਹਾਂ। ਨੰਬਰ 12, ਜਿਨ੍ਹਾਂ ਨੂੰ ਪੇਟ ਸੰਬੰਧੀ ਕੋਈ ਵੀ ਸਮੱਸਿਆ ਹੋਵੇ, ਉਹਨਾਂ ਨੂੰ ਕਦੇ ਵੀ ਖਾਲੀ ਪੇਟ ਸੇਬ ਨਹੀਂ ਖਾਣਾ ਚਾਹੀਦਾ। ਇਸ ਤੋਂ ਇਲਾਵਾ ਸੇਬ ਖਾਣ ਤੋਂ ਬਾਅਦ 2 ਘੰਟਿਆਂ ਬਾਅਦ ਹੀ ਪਾਣੀ ਪੀਵੋ। ਇਸ ਤੋਂ ਇਲਾਵਾ ਕਦੇ ਵੀ ਡੈਰੀ ਉਤਪਾਦਾਂ ਨਾਲ ਸੇਬ ਦਾ ਸੇਵਨ ਭੁੱਲ ਕੇ ਵੀ ਨਾ ਕਰੋ। ਸੇਬ ਨੂੰ ਖਾਣ ਸਮੇਂ ਜੇਕਰ ਤੁਸੀਂ ਇਸ ਨੂੰ ਛਿੱਲ ਲਓ ਤਾਂ ਤੁਸੀਂ ਇਸ ਉੱਪਰ ਲੱਗੀ ਵੈਕਸ ਤੋਂ ਬਚ ਸਕਦੇ ਹੋ। ਨੰਬਰ 13, ਜਿਨ੍ਹਾਂ ਲੋਕਾਂ ਨੂੰ ਐਸਿਡਿਟੀ ਦੀ ਸਮੱਸਿਆ ਹੈ ਜਾਂ ਫਿਰ ਭਾਰ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਸਵੇਰੇ ਖਾਲੀ ਪੇਟ ਲਸਣ ਖਾਣਾ ਸ਼ੁਰੂ ਕਰ ਦੇਵੋ। ਇਹਨਾਂ ਲਈ ਇਹ ਬਹੁਤ ਹੀ ਵਰਦਾਨ ਖੁਰਾਕ ਹੈ। ਨੰਬਰ 14, ਅੱਜਕੱਲ੍ਹ ਗਲਤ ਖਾਣ ਪੀਣ ਕਾਰਨ ਅਕਸਰ ਕਬਜ਼ ਦੀ ਸਮੱਸਿਆ ਹੋ ਜਾਂਦੀ ਹੈ। ਅਜਿਹੇ ਵਿੱਚ ਤੁਸੀਂ ਥੋੜ੍ਹਾ ਜਿਹਾ ਅਦਰਕ ਦਾ ਰਸ, ਥੋੜ੍ਹੀ ਜਿਹੀ ਕਾਲੀ ਮਿਰਚ ਪਾਣੀ ਵਿੱਚ ਮਿਕਸ ਕਰਕੇ ਰਾਤ ਦੇ ਸਮੇਂ ਪੀ ਲਓ। ਇਸ ਨਾਲ ਕਬਜ਼ ਦੀ ਸਮੱਸਿਆ ਦੂਰ ਹੋ ਜਾਵੇਗੀ। ਨੰਬਰ 15, ਜੇਕਰ ਤੁਸੀਂ ਰੋਜ਼ਾਨਾ ਦੋ ਕਲੀਆਂ ਲਸਣ ਦੀਆਂ ਚਬਾ ਕੇ ਖਾ ਲੈਂਦੇ ਹੋ, ਇਸ ਨਾਲ ਸਾਡਾ ਖੂਨ ਪਤਲਾ ਹੋਣ ਲੱਗ ਜਾਂਦਾ ਹੈ, ਜਿਸ ਕਾਰਨ ਦਿਲ ਨਾਲ ਸੰਬੰਧਿਤ ਬਿਮਾਰੀਆਂ ਦਾ ਖਤਰਾ ਘੱਟ ਜਾਂਦਾ ਹੈ। ਪਰ ਦੋ ਤੋਂ ਜ਼ਿਆਦਾ ਨਾ ਖਾਓ, ਕਿਉਂਕਿ ਇਹਨਾਂ ਦੀ ਤਸੀਰ ਗਰਮ ਹੁੰਦੀ ਹੈ, ਜੋ ਸਰੀਰ ਨੂੰ ਨੁਕਸਾਨ ਵੀ ਕਰ ਸਕਦੇ ਨੇ। ਇਸ ਤੋਂ ਇਲਾਵਾ ਇਸ ਦਾ ਸੇਵਨ ਗਰਮੀਆਂ ਦੇ ਮੌਸਮ ਵਿੱਚ ਨਾ ਕਰੋ। ਨੰਬਰ 16, ਜਿਨ੍ਹਾਂ ਨੂੰ ਖੂਨ ਗਾੜ੍ਹੇ ਦੀ ਸਮੱਸਿਆ ਹੋਵੇ, ਉਹਨਾਂ ਨੂੰ ਕਦੇ ਵੀ ਜ਼ਿਆਦਾ ਗਾੜ੍ਹਾ ਦੁੱਧ ਨਹੀਂ ਪੀਣਾ ਚਾਹੀਦਾ। ਸਗੋਂ ਹਮੇਸ਼ਾ ਪਤਲਾ ਦੁੱਧ ਬਣਾ ਕੇ ਹੀ ਪੀਵੋ, ਨਹੀਂ ਤਾਂ ਤੁਹਾਡਾ ਖੂਨ ਗਾੜ੍ਹਾ ਹੋਣ ਦੀ ਸਮੱਸਿਆ ਜ਼ਿਆਦਾ ਵੱਧ ਸਕਦੀ ਹੈ। ਨੰਬਰ 17, ਖੂਨ ਗਾੜ੍ਹੇ ਦੀ ਸਮੱਸਿਆ ਵਾਲੇ ਵਿਅਕਤੀ ਨੂੰ ਰੋਜ਼ਾਨਾ ਹਰੀ ਇਲਾਇਚੀ ਚਬਾ ਕੇ ਜ਼ਰੂਰ ਖਾਣੀ ਚਾਹੀਦੀ ਹੈ। ਇਸ ਨਾਲ ਉਹਨਾਂ ਦਾ ਖੂਨ ਪਤਲਾ ਹੋਣ ਲੱਗ ਜਾਂਦਾ ਹੈ। ਨੰਬਰ 18, ਜੇਕਰ ਤੁਹਾਡਾ ਬੱਚਾ ਦੁੱਧ ਪੀਣਾ ਪਸੰਦ ਨਹੀਂ ਕਰਦਾ ਤਾਂ ਤੁਸੀਂ ਉਸ ਨੂੰ ਰੋਜ਼ਾਨਾ ਬਰੋਕਲੀ ਦੀ ਸਬਜ਼ੀ ਖਾਣ ਲਈ ਦੇ ਸਕਦੇ ਹੋ। ਇਸ ਨਾਲ ਉਸ ਅੰਦਰ ਕਦੇ ਵੀ ਕੈਲਸ਼ੀਅਮ ਦੀ ਕਮੀ ਨਹੀਂ ਹੋਵੇਗੀ ਤੇ ਨਾਲ ਹੀ ਉਸ ਨੂੰ ਅਨੇਕਾਂ ਹੀ ਲੋੜੀਂਦੇ ਤੱਤ ਇਸ ਸਬਜ਼ੀ ਦੁਆਰਾ ਮਿਲ ਜਾਣਗੇ। ਨੰਬਰ 19, ਜੇਕਰ ਪਸੀਨੇ ਕਾਰਨ ਤੁਹਾਡੇ ਸਰੀਰ ਵਿੱਚੋਂ ਬਹੁਤ ਜ਼ਿਆਦਾ ਬਦਬੂ ਆ ਰਹੀ ਹੈ ਤਾਂ ਤੁਸੀਂ ਪਾਣੀ ਵਿੱਚ ਨਿੰਬੂ ਜਾਂ ਫਿਰ ਫਟਕੜੀ ਘੋਲ ਕੇ ਇਸ਼ਨਾਨ ਕਰ ਲਓ, ਸਰੀਰ ਦੀ ਸਾਰੀ ਗੰਦੀ ਸਮੈਲ ਖਤਮ ਹੋ ਜਾਵੇਗੀ। ਨੰਬਰ 20, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਫਟਕੜੀ ਵਿੱਚ ਗੁਲਾਬ ਜਲ ਮਿਲਾ ਕੇ 15 ਮਿੰਟ ਮਾਲਿਸ਼ ਕਰੋ ਤੇ ਫਿਰ ਸਾਫ਼ ਪਾਣੀ ਨਾਲ ਧੋ ਲਓ, ਇਸ ਨਾਲ ਚਿਹਰੇ ਦੀਆਂ ਅਨੇਕਾਂ ਹੀ ਸਮੱਸਿਆਵਾਂ ਦੂਰ ਹੋ ਜਾਣਗੀਆਂ। ਪਰ ਇਸ ਨੂੰ ਲਗਾਉਣ ਤੋਂ ਬਾਅਦ ਸਾਬਣ ਦਾ ਇਸਤੇਮਾਲ ਨਾ ਕਰੋ। ਹਫ਼ਤੇ ਵਿੱਚ ਦੋ ਵਾਰ ਤੁਸੀਂ ਇਸ ਨੂੰ ਲਗਾ ਸਕਦੇ ਹੋ। ਨੰਬਰ 21, ਜੇਕਰ ਤੁਸੀਂ ਰੋਜ਼ਾਨਾ ਦਹੀਂ ਵਿੱਚ ਨਮਕ ਮਿਕਸ ਕਰਕੇ ਖਾਂਦੇ ਹੋ ਤਾਂ ਇਸ ਨਾਲ ਪਿੱਤ ਅਤੇ ਕਫ ਦੀ ਸਮੱਸਿਆ ਵੱਧ ਜਾਂਦੀ ਹੈ। ਇਸ ਲਈ ਦਹੀਂ ਨੂੰ ਹਮੇਸ਼ਾ ਇਕੱਲਾ ਹੀ ਖਾਓ, ਜੋ ਸਿਹਤ ਲਈ ਸਹੀ ਹੈ। ਨੰਬਰ 22, ਜੇਕਰ ਤੁਸੀਂ ਰੋਜ਼ਾਨਾ ਡਰਾਈ ਫਰੂਟ, ਪਾਲਕ ਅਤੇ ਇਸ ਤੋਂ ਇਲਾਵਾ ਫਲਾਂ ਦਾ ਸੇਵਨ ਕਰਦੇ ਹੋ ਤਾਂ ਤੁਹਾਨੂੰ ਕਦੇ ਵੀ ਚਿਹਰੇ ਉੱਪਰ ਲਗਾਉਣ ਲਈ ਕਿਸੇ ਵੀ ਪ੍ਰੋਡਕਟ ਦੀ ਜ਼ਰੂਰਤ ਨਹੀਂ ਪਵੇਗੀ। ਇਹ ਚੀਜ਼ਾਂ ਹੀ ਤੁਹਾਡੇ ਚਿਹਰੇ ਉੱਪਰ ਚਮਕ ਲੈ ਕੇ ਆਉਣਗੀਆਂ। ਨੰਬਰ 23, ਜੇਕਰ ਤੁਸੀਂ ਰੋਜ਼ਾਨਾ ਇੱਕ ਲੌਂਗ ਆਪਣੇ ਮੂੰਹ ਵਿੱਚ ਰੱਖ ਕੇ ਸੌਂ ਜਾਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਵਿੱਚ ਬਾਥਰੂਮ ਰਾਹੀਂ ਹੋਣ ਵਾਲੀ ਇਨਫੈਕਸ਼ਨ ਤੋਂ ਬਹੁਤ ਹੱਦ ਤੱਕ ਰਾਹਤ ਮਿਲੇਗੀ। ਨੰਬਰ 24, ਜੇਕਰ ਤੁਸੀਂ ਦੁੱਧ ਵਿੱਚ ਚੰਦਨ ਪਾਊਡਰ, ਹਲਦੀ ਅਤੇ ਕਪੂਰ ਮਿਲਾ ਕੇ ਇੱਕ ਪੇਸਟ ਤਿਆਰ ਕਰਕੇ ਆਪਣੇ ਚਿਹਰੇ ਉੱਪਰ ਲਗਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਚਿਹਰੇ ਉੱਪਰ ਬਹੁਤ ਜ਼ਿਆਦਾ ਚਮਕ ਆਉਣ ਲੱਗ ਜਾਵੇਗੀ। ਇਸ ਪੈਕ ਨੂੰ ਰਾਤ ਦੇ ਸਮੇਂ ਹੀ ਆਪਣੇ ਚਿਹਰੇ ਉੱਪਰ ਲਗਾਓ ਤੇ ਸਵੇਰੇ ਪਾਣੀ ਨਾਲ ਧੋ ਦਿਓ। ਨੰਬਰ 25, ਜੇਕਰ ਤੁਸੀਂ ਤੁਲਸੀ ਦੇ ਪੱਤਿਆਂ ਨੂੰ ਚੰਗੀ ਤਰ੍ਹਾਂ ਨਾਲ ਸੁਕਾ ਕੇ ਉਹਨਾਂ ਨੂੰ ਬੁਰਸ਼ ਉੱਪਰ ਲਗਾ ਕੇ ਦੰਦਾਂ ਉੱਪਰ ਚੰਗੀ ਤਰ੍ਹਾਂ ਨਾਲ ਰਗੜ ਲਓ, ਇਸ ਨਾਲ ਤੁਹਾਡੇ ਦੰਦ ਬਹੁਤ ਹੀ ਜ਼ਿਆਦਾ ਚਮਕ ਜਾਣਗੇ। ਨੰਬਰ 26, ਜੇਕਰ ਤੁਸੀਂ ਰੋਜ਼ਾਨਾ ਕੁਝ ਸਮਾਂ ਪੈਦਲ ਚੱਲਦੇ ਹੋ ਤਾਂ ਇਸ ਨਾਲ ਤੁਹਾਡੀਆਂ ਲੱਤਾਂ ਦੀ ਮਜ਼ਬੂਤੀ ਵਧਣ ਲੱਗ ਜਾਂਦੀ ਹੈ ਤੇ ਤੁਸੀਂ ਅਨੇਕਾਂ ਹੀ ਰੋਗਾਂ ਤੋਂ ਬਚੇ ਰਹਿੰਦੇ ਹੋ। ਨੰਬਰ 27, ਜਿਹੜੇ ਲੋਕ ਮਿੱਟੀ ਦੇ ਭਾਂਡਿਆਂ ਵਿੱਚ ਖਾਣਾ ਬਣਾਉਂਦੇ ਤੇ ਖਾਂਦੇ ਹਨ, ਉਹਨਾਂ ਨੂੰ ਜਲਦੀ ਨਾਲ ਕਿਸੇ ਵੀ ਬਿਮਾਰੀ ਦਾ ਸ਼ਿਕਾਰ ਨਹੀਂ ਹੋਣਾ ਪੈਂਦਾ, ਉਮਰ ਵੀ ਲੰਮੀ ਜਿਉਂਦੇ ਹਨ। ਨੰਬਰ 28, ਗੈਸ ਨਾਲੋਂ ਚੁੱਲ੍ਹੇ ਦੀ ਰੋਟੀ ਵਧੇਰੇ ਸਵਾਦ ਤੇ ਸਿਹਤ ਲਈ ਚੰਗੀ ਹੁੰਦੀ ਹੈ, ਪਰ ਅੱਜ ਦੇ ਸਮੇਂ ਰੋਟੀ ਕਿਸੇ-ਕਿਸੇ ਘਰ ਵਿੱਚ ਹੀ ਖਾਣ ਨੂੰ ਮਿਲਦੀ ਹੈ। ਜੇਕਰ ਤੁਸੀਂ ਇਸ ਰੋਟੀ ਨੂੰ ਖਾਓ ਤਾਂ ਜਲਦੀ ਨਾਲ ਹਜ਼ਮ ਹੋ ਜਾਂਦੀ ਹੈ। ਨੰਬਰ 29, ਸਰਦੀਆਂ ਦੇ ਮੌਸਮ ਵਿੱਚ ਟਮਾਟਰ ਦਾ ਜੂਸ ਬਣਾ ਕੇ ਪੀਣ ਨਾਲ ਸਰੀਰ ਦੇ ਅਨੇਕਾਂ ਹੀ ਰੋਗ ਦੂਰ ਹੋਣ ਲੱਗ ਜਾਂਦੇ ਨੇ ਤੇ ਨਾਲ ਹੀ ਚਿਹਰੇ ਉੱਪਰ ਚਮਕ ਲੈ ਕੇ ਆਉਣ ਵਿੱਚ ਬਹੁਤ ਮਦਦ ਕਰਦਾ ਹੈ। ਨੰਬਰ 30, ਸਾਨੂੰ ਕਦੇ ਵੀ ਖਾਣਾ ਤੇਜ਼ੀ ਨਾਲ ਨਹੀਂ ਖਾਣਾ ਚਾਹੀਦਾ। ਇਸ ਨਾਲ ਅਸੀਂ ਅਨੇਕਾਂ ਹੀ ਰੋਗਾਂ ਦੇ ਸ਼ਿਕਾਰ ਹੁੰਦੇ ਹਾਂ, ਜਿਸ ਨਾਲ ਸਭ ਤੋਂ ਬੁਰਾ ਅਸਰ ਸਾਡੇ ਪਾਚਨ ਤੰਤਰ ਉੱਪਰ ਪੈਣ ਲੱਗ ਜਾਂਦਾ ਹੈ। ਨੰਬਰ 31, ਪਾਲਕ ਦਾ ਸੇਵਨ ਕਦੇ ਵੀ ਦਹੀਂ, ਲੱਸੀ ਨਾਲ ਨਾ ਕਰੋ। ਇਸ ਤੋਂ ਇਲਾਵਾ ਇਸ ਨੂੰ ਕਦੇ ਵੀ ਕੱਚੀ ਨਾ ਖਾਓ। ਇਸ ਨਾਲ ਸਰੀਰ ਨੂੰ ਫਾਇਦੇ ਹੋਣ ਦੀ ਬਜਾਏ ਨੁਕਸਾਨ ਹੀ ਹੁੰਦੇ ਹਨ। ਨੰਬਰ 32, ਜੇਕਰ ਤੁਸੀਂ ਗਾਜਰ, ਪਾਲਕ ਅਤੇ ਟਮਾਟਰ ਦਾ ਰਸ ਪੀਂਦੇ ਹੋ ਤਾਂ ਇਸ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੋਣ ਲੱਗ ਜਾਂਦੀ ਹੈ, ਕਿਉਂਕਿ ਇਹਨਾਂ ਵਿੱਚ ਵਿਟਾਮਿਨ ਏ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ। ਨੰਬਰ 33, ਜੇਕਰ ਤੁਸੀਂ ਆਲੂ ਨੂੰ ਛਿਲਕੇ ਸਣੇ ਹੀ ਇਸਤੇਮਾਲ ਕਰਦੇ ਹੋ, ਇਹ ਤੁਹਾਡੇ ਕੋਲੇਸਟ੍ਰੋਲ ਪੱਧਰ ਨੂੰ ਕੰਟਰੋਲ ਵਿੱਚ ਕਰ ਸਕਦਾ ਹੈ, ਕਿਉਂਕਿ ਇਸ ਦੇ ਛਿਲਕਿਆਂ ਵਿੱਚ ਭਰਪੂਰ ਮਾਤਰਾ ਵਿੱਚ ਫਾਈਬਰ ਹੋਣ ਦੇ ਨਾਲ-ਨਾਲ ਪੋਟਾਸ਼ੀਅਮ ਤੇ ਲੋੜੀਂਦੇ ਵਿਟਾਮਿਨ ਪਾਏ ਜਾਂਦੇ ਹਨ। ਨੰਬਰ 34, ਜੇਕਰ ਤੁਸੀਂ 40 ਦੀ ਉਮਰ ਵਿੱਚ 15 ਸਾਲ ਵਾਲਾ ਗਲੋ ਆਪਣੇ ਚਿਹਰੇ ਉੱਪਰ ਚਾਹੁੰਦੇ ਹੋ ਤਾਂ ਰੋਜ਼ਾਨਾ ਵੱਧ ਤੋਂ ਵੱਧ ਪਾਣੀ ਪੀਵੋ। ਇਸ ਤੋਂ ਇਲਾਵਾ ਚੰਗੀ ਨੀਂਦ ਲਓ, ਇਸ ਨਾਲ ਤੁਹਾਡੇ ਚਿਹਰੇ ਉੱਪਰ ਚਮਕ ਆਵੇਗੀ। ਨੰਬਰ 35, ਅਲਸੀ ਦੇ ਬੀਜਾਂ ਨੂੰ ਪੀਸ ਕੇ ਉਸ ਵਿੱਚ ਸ਼ਹਿਦ, ਐਲੋਵੇਰਾ ਜੈਲ ਤੇ ਗੁਲਾਬ ਜਲ ਮਿਕਸ ਕਰ ਲਓ। ਫਿਰ ਇਸ ਨੂੰ 15-20 ਮਿੰਟ ਲਈ ਆਪਣੇ ਚਿਹਰੇ ਉੱਪਰ ਲਗਾ ਲਓ। ਇਸ ਤਰ੍ਹਾਂ ਕਰਨ ਨਾਲ ਚਿਹਰੇ ਦੇ ਅਨੇਕਾਂ ਰੋਗ ਦੂਰ ਹੋ ਜਾਣਗੇ। ਨੰਬਰ 36, ਕੱਚਾ ਪਿਆਜ਼ ਖਾਣ ਵਾਲਾ ਵਿਅਕਤੀ ਜਲਦੀ ਨਾਲ ਬੁੱਢਾ ਨਹੀਂ ਹੁੰਦਾ ਤੇ ਨਾਲ ਹੀ ਉਸਦੇ ਸਰੀਰ ਅੰਦਰਲੇ ਰੋਗ ਆਪਣੇ ਆਪ ਠੀਕ ਹੋਣ ਲੱਗ ਜਾਂਦੇ ਹਨ। ਰੋਜ਼ਾਨਾ ਇੱਕ ਪਿਆਜ਼ ਜ਼ਰੂਰ ਖਾਓ। ਨੰਬਰ 37, ਜੇਕਰ ਤੁਹਾਡੇ ਵਾਲ ਜ਼ਿਆਦਾ ਚਿੱਟੇ ਹੋਣ ਲੱਗ ਗਏ ਹਨ ਤਾਂ ਦਿਨ ਵਿੱਚ ਦੋ ਵਾਰ ਹਰਾ ਆਮਲਾ ਪਾਊਡਰ ਪਾਣੀ ਵਿੱਚ ਅੱਧਾ ਅੱਧਾ ਚਮਚ ਮਿਕਸ ਕਰਕੇ ਪੀ ਲਓ। ਦਿਨਾਂ ਵਿੱਚ ਹੀ ਦੁਬਾਰਾ ਤੋਂ ਵਾਲ ਕਾਲੇ ਹੋਣ ਲੱਗ ਜਾਣਗੇ। ਨੰਬਰ 38, ਜੇਕਰ ਤੁਸੀਂ ਰੋਜ਼ਾਨਾ ਰੋਟੀ ਨਾਲ ਇੱਕ ਹਰੀ ਕੱਚੀ ਮਿਰਚ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੀ ਅੱਖਾਂ ਦੀ ਰੋਸ਼ਨੀ ਤੇਜ਼ ਹੋਵੇਗੀ ਤੇ ਨਾਲ ਹੀ ਸਰੀਰ ਲਈ ਵੀ ਕਾਫੀ ਲਾਭਕਾਰੀ ਹੈ। ਨੰਬਰ 39, ਸਵੇਰ ਦੇ ਨਾਸ਼ਤੇ ਨੂੰ ਕਦੇ ਵੀ ਮਿਸ ਨਹੀਂ ਕਰਨਾ ਚਾਹੀਦਾ। ਇਸ ਵਿੱਚ ਪ੍ਰੋਟੀਨ ਭਰਪੂਰ ਮਾਤਰਾ ਵਿੱਚ ਜ਼ਰੂਰ ਖਾਓ, ਸਰੀਰ ਨੂੰ ਅਨੇਕਾਂ ਹੀ ਲਾਭ ਮਿਲਣਗੇ। ਨੰਬਰ 40, ਜਦੋਂ ਵੀ ਤੁਸੀਂ ਖਾਣਾ ਖਾ ਕੇ ਹਟਦੇ ਹੋ ਤਾਂ ਤੁਰੰਤ ਬਾਅਦ ਕਦੇ ਵੀ ਤੁਰੋ ਫਿਰੋ ਨਾ, ਕੁਝ ਸਮੇਂ ਬਾਅਦ ਸੈਰ ਜ਼ਰੂਰ ਕਰੋ ਜੋ ਸਰੀਰ ਲਈ ਸਹੀ ਹੈ। ਇਸ ਤੋਂ ਇਲਾਵਾ ਕਦੇ ਵੀ ਤੁਰੰਤ ਬਾਅਦ ਬਿਸਤਰੇ ਉੱਪਰ ਨਾ ਸੌਵੋ। ਨੰਬਰ 41, ਜਦੋਂ ਵੀ ਤੁਸੀਂ ਬਾਹਰ ਤੋਂ ਘਰ ਆਉਂਦੇ ਹੋ ਤਾਂ ਕਦੇ ਵੀ ਕਿਸੇ ਚੀਜ਼ ਨੂੰ ਬਿਨਾਂ ਹੱਥ ਧੋਤੇ ਹੱਥ ਨਾ ਲਗਾਓ। ਇਸ ਤਰ੍ਹਾਂ ਕਰਨ ਨਾਲ ਕੀਟਾਣੂ ਉਸ ਚੀਜ਼ ਨੂੰ ਲੱਗ ਜਾਣਗੇ, ਜਿਸ ਨਾਲ ਤੁਸੀਂ ਅਨੇਕਾਂ ਹੀ ਬਿਮਾਰੀਆਂ ਦੇ ਸ਼ਿਕਾਰ ਹੋ ਸਕਦੇ ਹੋ। ਨੰਬਰ 42, ਜਿਹੜੇ ਲੋਕ ਰੋਜ਼ਾਨਾ ਤਾਜ਼ੀ ਹਵਾ ਵਿੱਚ ਸੌਂਦੇ ਹਨ, ਉਹ ਜਲਦੀ ਨਾਲ ਨਾ ਤਾਂ ਬੁੱਢੇ ਹੁੰਦੇ ਨੇ ਤੇ ਨਾ ਹੀ ਬਿਮਾਰੀਆਂ ਦੇ ਸ਼ਿਕਾਰ। ਉਹ ਪੂਰੀ ਜ਼ਿੰਦਗੀ ਸਿਹਤਮੰਦ ਰਹਿ ਕੇ ਹੀ ਕੱਢ ਦਿੰਦੇ ਹਨ। ਨੰਬਰ 43, ਜਦੋਂ ਵੀ ਤੁਸੀਂ ਕੋਈ ਵੀ ਖਾਣਾ ਤਿਆਰ ਕਰਦੇ ਹੋ ਤਾਂ ਹਮੇਸ਼ਾ ਪਹਿਲਾਂ ਹੀ ਨਮਕ ਸਹੀ ਪਾ ਲਓ, ਬਾਅਦ ਵਿੱਚ ਨਮਕ ਨਾ ਪਾਓ। ਇਹ ਸਾਡੀ ਸਿਹਤ ਲਈ ਬਹੁਤ ਹੀ ਹਾਨੀਕਾਰਕ ਹੋ ਸਕਦਾ ਹੈ। ਨੰਬਰ 44, ਜਿਹਨਾਂ ਨੂੰ ਹਾਰਟ ਅਟੈਕ ਦੀ ਸਮੱਸਿਆ ਹੋਵੇ, ਉਹਨਾਂ ਨੂੰ ਸਰਦੀਆਂ ਵਿੱਚ ਲਸਣ ਦੀ ਕਲੀ ਜ਼ਰੂਰ ਖਾਣੀ ਚਾਹੀਦੀ ਹੈ। ਪੂਰੀ ਜ਼ਿੰਦਗੀ ਕਦੇ ਵੀ ਸਟੰਟ ਪਾਉਣ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ 45, ਜਿਹੜੀਆਂ ਔਰਤਾਂ ਹਮੇਸ਼ਾ ਚੱਪ ਮਾਰ ਕੇ ਹੀ ਬੈਠਦੀਆਂ ਹਨ, ਉਹਨਾਂ ਔਰਤਾਂ ਨੂੰ ਕਦੇ ਵੀ ਗੋਡਿਆਂ ਲੱਤਾਂ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ 46, ਰੋਜ਼ਾਨਾ ਭੁੱਜੇ ਹੋਏ ਛੋਲੇ ਜ਼ਰੂਰ ਖਾਓ, ਕਦੇ ਵੀ ਖੂਨ ਦੀ ਕਮੀ ਨਹੀਂ ਹੋਵੇਗੀ ਤੇ ਨਾਲ ਹੀ ਸਰੀਰ ਵਿੱਚ ਕਦੇ ਵੀ ਤੁਹਾਨੂੰ ਕਮਜ਼ੋਰੀ ਮਹਿਸੂਸ ਨਹੀਂ ਹੋਵੇਗੀ। ਨੰਬਰ 47, ਬਦਾਮ ਖਾਣ ਵਾਲਾ ਵਿਅਕਤੀ ਕਦੇ ਵੀ ਜਲਦੀ ਮਰਦਾ ਨਹੀਂ ਤੇ ਨਾਲ ਹੀ ਉਸ ਉੱਪਰ ਜਵਾਨੀ ਹਮੇਸ਼ਾ ਬਣੀ ਰਹਿੰਦੀ ਹੈ। ਇਸ ਤੋਂ ਇਲਾਵਾ ਉਸ ਦੀ ਯਾਦ ਸ਼ਕਤੀ ਬਹੁਤ ਤੇਜ਼ ਹੁੰਦੀ ਹੈ। ਨੰਬਰ 48, ਜਦੋਂ ਵੀ ਤੁਸੀਂ ਕੋਈ ਵੀ ਚੀਜ਼ ਖਾਂਦੇ ਹੋ, ਉਹਨਾਂ ਵਿੱਚ ਗੈਪ ਜ਼ਰੂਰ ਰੱਖੋ, ਲਗਾਤਾਰ ਕੁਝ ਨਾ ਕੁਝ ਖਾਈ ਨਾ ਜਾਓ। ਇਸ ਤਰ੍ਹਾਂ ਨਾਲ ਤੁਹਾਡਾ ਪਾਚਨ ਤੰਤਰ ਖਰਾਬ ਹੋ ਜਾਵੇਗਾ, ਜਿਸ ਕਾਰਨ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਦੇ ਸ਼ਿਕਾਰ ਹੋ ਜਾਵੋਗੇ। ਨੰਬਰ 49, ਜ਼ਿਆਦਾ ਸਮਾਂ ਸਕਰੀਨ ਵਾਲੀਆਂ ਚੀਜ਼ਾਂ ਵੱਲ ਲਗਾਤਾਰ ਨਾ ਦੇਖੋ, ਕੁਝ ਸਮਾਂ ਬ੍ਰੇਕ ਜ਼ਰੂਰ ਲਵੋ। ਇਸ ਤਰ੍ਹਾਂ ਕਰਨ ਨਾਲ ਅੱਖਾਂ ਦੀ ਰੋਸ਼ਨੀ ਬੁਢਾਪੇ ਤੱਕ ਵੀ ਨਹੀਂ ਘਟੇਗੀ। ਨੰਬਰ 50, ਜਦੋਂ ਵੀ ਸੌਂਦੇ ਹੋ ਤਾਂ ਆਪਣੇ ਆਲੇ ਦੁਆਲੇ ਵਾਤਾਵਰਨ ਹਮੇਸ਼ਾ ਸਹੀ ਰੱਖੋ ਤਾਂ ਜੋ ਵਧੀਆ ਨੀਂਦ ਲੈ ਸਕੋ। ਇਸ ਨਾਲ ਤੁਸੀਂ ਨਾ ਕਦੇ ਬੁਢਾਪੇ ਦੇ ਸ਼ਿਕਾਰ ਹੋਵੋਗੇ ਤੇ ਨਾ ਹੀ ਬਿਮਾਰੀਆਂ ਦੇ ਸ਼ਿਕਾਰ ਹੋਵੋਗੇ।
ਨੰਬਰ 51, ਜੇਕਰ ਤੁਸੀਂ ਰੋਜ਼ਾਨਾ ਆਪਣੀ ਧੁੰਨੀ ਵਿੱਚ ਤੇਲ ਪਾਉਂਦੇ ਹੋ ਤਾਂ ਇਸ ਨਾਲ ਤੁਹਾਡੀਆਂ ਅੱਖਾਂ ਦੀ ਜਲਨ, ਰੁੱਖਾਪਨ ਅਤੇ ਖੁਜਲੀ ਦੀ ਸਮੱਸਿਆ ਦੂਰ ਹੁੰਦੀ ਹੈ। ਇਸ ਤੋਂ ਇਲਾਵਾ ਵੀ ਅਨੇਕਾਂ ਹੀ ਰੋਗ ਦੂਰ ਹੁੰਦੇ ਹਨ। ਨੰਬਰ 52, ਜੇਕਰ ਤੁਸੀਂ ਰਸੋਈ ਵਿੱਚ ਕੀੜੀਆਂ ਜ਼ਿਆਦਾ ਹੋਣ ਤਾਂ ਉਸ ਜਗ੍ਹਾ ਤੇ ਕੱਪੜੇ ਧੋਣ ਵਾਲਾ ਸਾਬਣ ਲਗਾ ਦਿਓ ਜਿਸ ਜਗ੍ਹਾ ਤੇ ਕੀੜੀਆਂ ਆ ਰਹੀਆਂ ਹੋਣ, ਇਸ ਨਾਲ ਆਉਣੀਆਂ ਹਟ ਜਾਣਗੀਆਂ। ਨੰਬਰ 53, ਜਦੋਂ ਵੀ ਤੁਸੀਂ ਸਿਰ ਥੱਲੇ ਸਿਰਹਾਣਾ ਲੈ ਕੇ ਪੈਂਦੇ ਹੋ ਤਾਂ ਇਸ ਨਾਲ ਤੁਹਾਡੀ ਰੀੜ੍ਹ ਦੀ ਹੱਡੀ ਕਮਜ਼ੋਰ ਹੋਣ ਲੱਗ ਜਾਂਦੀ ਹੈ, ਜਿਸ ਕਾਰਨ ਕਮਰ ਵਿੱਚ ਦਰਦ ਹੋਣ ਦੀ ਸਮੱਸਿਆ ਵੱਧ ਜਾਂਦੀ ਹੈ। ਇਸ ਲਈ ਕਦੇ ਵੀ ਸਿਰ ਥੱਲੇ ਸਿਰਹਾਣਾ ਲੈ ਕੇ ਨਾ ਸੌਵੋ। ਨੰਬਰ 54, ਜਦੋਂ ਵੀ ਤੁਸੀਂ ਆਪਣੇ ਵਾਲਾਂ ਵਿੱਚ ਤੇਲ ਲਗਾਉਂਦੇ ਹੋ ਤਾਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਕਦੇ ਵੀ ਜ਼ਿਆਦਾ ਤੇਲ ਨਾ ਲਗਾਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਸ਼ੈਂਪੂ ਜ਼ਿਆਦਾ ਲਗਾਉਣਾ ਪਵੇਗਾ, ਜਿਸ ਨਾਲ ਵਾਲ ਝੜਨ ਲੱਗ ਜਾਣਗੇ। ਨੰਬਰ 55, ਜਦੋਂ ਵੀ ਤੁਸੀਂ ਖਾਣਾ ਖਾਂਦੇ ਹੋ ਤਾਂ ਉਸ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਜ਼ਰੂਰ ਪਾ ਕੇ ਖਾਓ। ਇਸ ਨਾਲ ਕਬਜ਼ ਦੀ ਸਮੱਸਿਆ ਦੂਰ ਹੁੰਦੀ ਹੈ ਤੇ ਨਾਲ ਹੀ ਸਰੀਰ ਨੂੰ ਤਾਕਤ ਮਿਲਦੀ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।